ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਲਾਈਨਿੰਗ ਵਾਲੀ ਕੁੜਤੀ ਦੀ ਕਟਿੰਗ ਦੱਸਾਂਗੇ। ਮੇਰੀਆਂ ਦੋ ਤਿੰਨ ਭੈਣਾਂ ਦੇ ਮੈਸੇਜ ਆਏ ਹੋਏ ਨੇ ਵੀ ਸਾਨੂੰ ਲਾਈਨਿੰਗ ਅਟੈਚ ਕਰਨੀ ਦੱਸੋ। ਦੇਖੋ, ਤੁਸੀਂ ਵੀਡੀਓ ਬਿਲਕੁਲ ਵੀ ਸਕਿਪ ਨਾ ਕਰਿਓ। ਜਿਹੜੀਆਂ ਮੇਰੀਆਂ ਭੈਣਾਂ ਨੇ ਪਹਿਲੀ ਵਾਰੀ ਲਾਈਨਿੰਗ ਯਾਨੀ ਕਿ ਵਾਲਾ ਸੂਟ ਸਟਿਚ ਕਰਨਾਗਾ ਜਾਂ ਕਟਿੰਗ ਕਰਨੀ ਹੈਗੀ, ਮੈਂ ਤੁਹਾਨੂੰ ਸਟੈਪ ਬਾਈ ਸਟੈਪ ਸਾਰਾ ਕੁਝ ਦੱਸੂਗੀ ਵੀ ਆਪਾਂ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਕਿੱਦਾਂ ਕਰਨੀ ਆ। ਦੇਖੋ, ਪਹਿਲੀ ਗੱਲ ਇਹ ਹੈਗਾ ਜੀ ਲਾਈਨਿੰਗ ਵਾਲਾ ਸੂਟ, ਦੂਸਰੀ ਗੱਲ ਜੀ ਇਹ ਹੈਗਾ ਆਪਣਾ ਵੱਡੇ ਪਣੇ ਦਾ ਸੂਟ। ਦੇਖੋ, ਇੱਕ ਸੂਟ ਹੁੰਦੇ ਆ ਨਾਰਮਲ, ਇਹ ਹੈਗਾ ਆਪਣਾ ਵੱਡੇ ਪਣੇ ਦਾ ਸੂਟ। ਵੱਡੇ ਪਣੇ ਦੇ ਵਿੱਚੋਂ ਆਪਾਂ ਕਿੱਦਾਂ ਕੁੜਤੀ ਕੱਢਣੀ ਆ ਉਹ ਤੁਹਾਨੂੰ ਆਪਾਂ ਦੱਸਾਂਗੇ। ਦੇਖੋ, ਇਹ ਸਾਰਾ ਸੂਟ ਆਗਾ, ਇਹਨੂੰ ਬਾਕੀ ਕੱਪੜੇ ਨੂੰ ਇੱਧਰ ਛੱਡਤਾ। ਜੇ ਆਪਾਂ ਨਾਰਮਲ ਸੂਟ ਦੇ ਵਿੱਚੋਂ ਆਪਾਂ ਐਦਾਂ ਫੋਲਡ ਕਰਕੇ ਕੁੜਤੀ ਕੱਢਦੇ ਹੁੰਨੇ ਆ, ਇਹਦੇ ਵਿੱਚੋਂ ਕਿੱਦਾਂ ਕੱਢਣਾ, ਜਿੱਦਾਂ ਕੱਪੜਾ ਹੈਗਾ ਇਹਨੂੰ ਆਪਾਂ ਜੀ ਇਹ ਇਸ ਤਰ੍ਹਾਂ ਫੋਲਡ ਕਰ ਲੈਣਾ। ਆ ਦੇਖੋ ਜੀ, ਕੱਪੜੇ ਨੂੰ ਆਪਾਂ ਇਸ ਤਰ੍ਹਾਂ ਤੈਅ ਕਰ ਲਿਆ। ਇਸ ਤਰ੍ਹਾਂ ਤੈਅ ਕਰਨ ਤੋਂ ਬਾਅਦ ਠੀਕ ਆ ਜੀ, ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਨਾਪ ਦੱਸਦੇ ਹਾਂ। ਦੇਖੋ, ਇਕਤਾਲੀ ਇੰਚ ਹੈਗੀ ਇਹਨਾਂ ਦੀ ਕੁੜਤੀ ਦੀ ਲੰਬਾਈ ਤਿਆਰ, ਤੇਈ ਇੰਚ breast, ਵੀਹ ਵੀਹ ਕਮਰ ਤੇ ਤੇਈ ਹੋਈ ਹਿੱਪ ਆ ਗਈ। ਜਿਹੜੀ ਚੀਜ਼ ਜ਼ਿਆਦਾ ਹੁੰਦੀ ਆ ਉਹਦੇ ਅਕੋਰਡਿੰਗ ਆਪਾਂ ਚੜਾਈ ਲਾਉਣੀ ਹੁੰਦੀ ਆ। ਜਿੱਦਾਂ ਹੁਣ ਇਹਨਾਂ ਦੀ breast ਤੇ ਹਿੱਪ ਦਾ ਨਾਪ ਸੇਮ ਆਗਾ, ਤੇਈ ਇੰਚ ਆ। ਤੇਈ ਦੇ ਵਿੱਚ ਆਪਾਂ ਦੇਖੋ ਜੀ ਤੇਈ ਇੰਚ ਆ, ਤੇਈ ਦੇ ਵਿੱਚ ਆਪਾਂ ਚਾਰ ਇੰਚ ਪਲੱਸ ਕਰਨਾ, ਹੋ ਜਾਊਗਾ ਸਤਾਈ ਇੰਚ। ਸਤਾਈ ਜਦੋਂ ਆਪਾਂ ਚਾਰ ਇੰਚ ਪਲੱਸ ਕਰਦੇ ਆ ਚਾਕਾਂ ਤੇ, ਜਦੋਂ ਆਪਾਂ ਪਾਈਪਿੰਗ ਲਾਉਣੀ ਉਹ ਬਿਲਕੁਲ ਸਹੀ ਆ ਜਾਂਦੀ ਹੈ ਜੀ। ਆ ਲਓ ਜੀ, ਸਤਾਈ ਇੰਚ ਤੇ ਆਪਾਂ ਇੱਥੇ ਮਾਰਕ ਕਰ ਲੈਣਾ। ਆ ਲਓ ਜੀ, ਇਹ ਚੜਾਈ ਹੋ ਗਈ। ਇਹ ਆਪਾਂ ਦੋ ਤਿੰਨ ਥਾਵੇਂ ਮਾਰਕ ਕਰਾਂਗੇ, ਇੱਕ ਸੈਂਟਰ 'ਚ ਇੱਕ ਉੱਪਰ, ਤਾਂ ਕਿ ਜਿਹੜੀ ਆਪਣੀ ਕਟਿੰਗ ਆ ਉਹਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਆ ਲਓ, ਇੱਕ ਸਤਾਈ ਇੰਚ ਤੇ ਮਾਰਕ ਕਰਾਂਗੇ ਆਪਾਂ ਉੱਪਰ ਇੱਥੇ। ਆ ਲਓ ਜੀ, ਹੁਣ ਇਹਨਾਂ ਦੀ ਕੁੜਤੀ ਦੀ ਲੰਬਾਈ ਹੈਗੀ ਆ ਇਕਤਾਲੀ। ਇਕਤਾਲੀ ਦੇ ਵਿੱਚ ਆਪਾਂ ਚਾਰ ਇੰਚ ਪਲੱਸ ਕਰਾਂਗੇ, ਆ ਜਾਊਗਾ ਪੰਤਾਲੀ ਇੰਚ। ਆਪਾਂ ਪੰਤਾਲੀ ਇੰਚ ਤੇ ਮਾਰਕ ਕਰ ਲੈਣਾ। ਆ ਲਓ ਜੀ, ਆਪਾਂ ਕੀਤਾ ਪੰਤਾਲੀ ਇੰਚ ਤੇ ਮਾਰਕ, ਇਹਦੇ ਬਰਾਬਰ ਵੀ ਆਪਾਂ ਪੰਤਾਲੀ ਤੇ ਮਾਰਕ ਕਰ ਲੈਣਾ। ਹੁਣ ਇਹ ਜਿੰਨੇ ਵੀ ਆਪਾਂ ਮਾਰਕਿੰਗ ਦੇ ਨਿਸ਼ਾਨ ਲਾਏ ਨੇ, ਲੰਬਾਈ ਚੜਾਈ ਦੇ ਨਿਸ਼ਾਨ ਮਾਰਕਿੰਗ ਕੀਤੀ ਆਪਾਂ, ਇਹਨੂੰ ਆਪਾਂ ਸਾਰੇ ਨੂੰ ਆਪਸ ਦੇ ਵਿੱਚ ਇਸ ਤਰ੍ਹਾਂ ਮਿਲਾ ਲੈਣਾ। ਇਹ ਸਾਰੇ ਪੁਆਇੰਟਾਂ ਨੂੰ ਆਪਾਂ ਆਪਸ ਦੇ ਵਿੱਚ ਮਿਲਾ ਲੈਣਾ।
ਆ ਦੇਖੋ, ਆਪਣਾ ਨਾ ਜਿਹੜਾ ਐਕਸਟਰਾ ਕੱਪੜਾ ਲਿਆ, ਬਿਲਕੁਲ ਹਲਕਾ ਜਿਹਾ ਲਿਆ, ਇਹ ਆਪਣੇ ਪੌਂਚਿਆਂ ਤੇ ਲਾਉਣ ਨੂੰ ਵੀ ਕੰਮ ਆ ਜਾਊਗਾ। ਠੀਕ ਆ ਜੀ। ਆ ਦੇਖੋ, ਆ ਹੋ ਗਈ ਚੌੜਾਈ, ਆ ਹੋ ਗਈ ਲੰਬਾਈ, ਇਹਦੀ ਕਰ ਲੈਣੀ ਆਪਾਂ ਜੀ ਕਟਿੰਗ। ਆ ਦੇਖੋ ਜੀ, ਆ ਹੋ ਗਈ ਆਪਣੀ ਕੁੜਤੀ ਦੀ ਕਟਿੰਗ। ਠੀਕ ਆ ਜੀ, ਇਹ ਹੋ ਗਏ ਆਪਣੇ ਦੋਵੇਂ ਪੱਲੇ। ਹੁਣ ਆਪਾਂ ਤੁਹਾਨੂੰ ਦੇਖੋ ਸਲਵਾਰ ਦਾ ਕੱਪੜਾ ਪਿੱਛੇ ਰਹਿ ਜਾਣ, ਆਪਾਂ ਨੇ ਇਹਦੇ ਵਿੱਚੋਂ ਬਾਹਾਂ ਦਾ ਕੱਪੜਾ ਕੱਢ ਲੈਣਾ ਐਸੇ ਤਰ੍ਹਾਂ ਹੀ ਜਿੱਦਾਂ ਇਹ ਵਾਲਾ ਕੱਪੜਾ ਆਪਣਾ ਹੈਗਾ ਗਾ। ਇਹ ਐਦਾਂ ਨਾ ਇਹਨੂੰ ਐਦਾਂ ਹੀ ਰੱਖ ਕੇ ਜਿਵੇਂ ਆਪਾਂ ਕੁੜਤੀ ਕੱਢੀ ਸੀ ਉਵੇਂ ਇਹ ਐਦਾਂ ਦੇਖੋ, ਆ ਲਓ, ਸਾਰੀਆਂ ਤਹਿਾਂ ਨੂੰ ਆਪਾਂ ਆਪਸ ਦੇ ਵਿੱਚ ਮਿਲਾ ਕੇ। ਬਾਂਹ ਦੀ ਕਟਿੰਗ ਕਰਨ ਦਾ ਕੀ ਤਰੀਕਾ ਹੁੰਦਾ, ਦੇਖੋ ਜਿੱਦਾਂ ਇਹਨਾਂ ਦੀ ਜਿਹੜੀ ਬਾਂਹ ਗੀ ਉਹ ਸੋਲਾਂ ਇੰਚ ਤਿਆਰ ਆ ਗਈ, ਸੋਲਾਂ ਇੰਚ ਇਹਨਾਂ ਦੀ ਬਾਂਹ ਤਿਆਰ ਆ। ਜਿੰਨੀ ਵੀ ਤੁਹਾਡੀ ਬਾਂਹ ਤਿਆਰ ਆ, ਰੈਡੀ ਆ, ਉਹਦੇ ਵਿੱਚ ਤੁਸੀਂ ਤਿੰਨ ਇੰਚ ਪਲੱਸ ਕਰਨਾ, ਆਪਾਂ ਉੱਨੀ ਇੰਚ ਤੇ ਕਟਿੰਗ ਕਰ ਲੈਣੀ ਆ। ਇਹਨੂੰ ਵੀ ਜਿਹੜੇ ਆਪਾਂ ਮਾਰਕਿੰਗ ਕੀਤੀ ਆ, ਨਿਸ਼ਾਨ ਲਾਏ ਨੇ, ਆਪਾਂ ਆ ਦੇਖੋ ਐਦਾਂ ਸਕੇਲ ਨਾਲ ਮਿਲਾ ਲੈਣੇ ਆ। ਮਿਲਾਉਣ ਤੋਂ ਬਾਅਦ ਇਹਦੀ ਕਰ ਲੈਣੀ ਆ ਦੇਖੋ ਜੀ ਆਪਾਂ ਕਟਿੰਗ। ਇਹ ਆ ਲਓ ਜੀ, ਇਹ ਹੋ ਗਿਆ ਆਪਣਾ ਬਾਂਹ ਦਾ ਕੱਪੜਾ। ਹੁਣ ਆਪਾਂ ਤੁਹਾਨੂੰ ਜੀ ਲਾਈਨਿੰਗ ਦੀ ਕਟਿੰਗ ਕਰਕੇ ਦੱਸਦੇ। ਹਾਂਜੀ ਦੇਖੋ, ਆ ਆਪਣਾ ਲਾਈਨਿੰਗ ਦਾ ਕੱਪੜਾ ਇਸ ਤਰ੍ਹਾਂ ਦੇਖੋ ਆਪਾਂ ਕੱਪੜੇ ਨੂੰ ਵਿਛਾ ਲੈਣਾਗਾ। ਵਿਛਾਉਣ ਤੋਂ ਬਾਅਦ ਸਭ ਤੋਂ ਪਹਿਲੀ ਗੱਲ ਆਪਾਂ ਨਾ ਹਮੇਸ਼ਾ ਲਾਈਨਿੰਗ ਨੂੰ ਸੂਟ ਉੱਪਰ ਲਾਉਣ ਤੋਂ ਪਹਿਲਾਂ ਲਾਈਨਿੰਗ ਧੋਣੀ ਆ, ਧੋ ਕੇ ਪ੍ਰੈਸ ਕਰਨੀ ਆ। ਜਿਹੜੀ ਆਪਣੀ ਲਾਈਨਿੰਗ ਹੁੰਦੀ ਆ ਇਹ ਨਾ ਆਪਣੀ ਜਿੱਦਾਂ ਆਪਣਾ ਘੇਰਾ ਰੈਡੀ ਹੋਇਆ ਹੁੰਦਾ ਉਹ ਤੋਂ ਹਮੇਸ਼ਾ ਤਿੰਨ ਚਾਰ ਇੰਚ ਉੱਚੀ ਹੁੰਦੀ ਆ। ਜਿੱਦਾਂ ਤਰਪਾਈ ਵਾਲਾ ਫੋਲਡ ਹੋ ਗਿਆ, ਇਦੋਂ ਇੰਨੀ ਇੰਚ ਉੱਚੀ ਹੁੰਦੀ ਆ। ਜਿੱਦਾਂ ਹੁਣ ਇਹਨਾਂ ਦਾ ਕਮੀਜ਼ ਇਕਤਾਲੀ ਇੰਚ ਤਿਆਰ ਆ, ਆਪਾਂ ਅਠੱਤੀ ਇੰਚ ਲਾਈਨਿੰਗ ਦੀ ਲੈਂਥ ਰੱਖਾਂਗੇ, ਇੱਕ ਡੇਢ ਇੰਚ ਉਹ ਫੋਲਡ ਹੋ ਜੂ। ਫੋਲਡ ਹੋਣ ਤੋਂ ਬਾਅਦ ਉਹਨੇ ਜਿੱਦਾਂ ਛੱਤੀ ਜਾਂ ਸੈਂਤੀ ਇੰਚ ਆਪਣੇ ਆਪ ਰੈਡੀ ਰਹਿ ਜਾਣਾਗਾ। ਆ ਦੇਖੋ ਆਪਾਂ ਅਠੱਤੀ, ਆ ਦੇਖੋ ਉਨਤਾਲੀ ਇੰਚ ਆਪਾਂ ਲਾਈਨਿੰਗ ਦੀ ਕਟਿੰਗ ਕਰਨੀ ਹੈ। ਇਧਰੋਂ ਵੀ ਉਨਤਾਲੀ ਤੇ ਇਧਰੋਂ ਵੀ ਉਨਤਾਲੀ ਇੰਚ। ਤੇ ਜਿਹੜੀ ਆਪਾਂ ਲਾਈਨਿੰਗ ਦੀ ਚੌੜਾਈ ਰੱਖਣੀ ਆ, ਆ ਲਓ ਜੀ, ਜਿਹੜਾ ਆਪਣਾ ਆਹ ਵਾਲਾ ਕੱਪੜਾ ਨਾ ਇਹਨੂੰ ਆਪਾਂ ਐਦਾਂ ਵਿਛਾ ਲੈਣਾ ਲਾਈਨਿੰਗ ਦੇ ਉੱਪਰ। ਦੇਖੋ ਜਿਹੜੀਆਂ ਮੇਰੀਆਂ ਭੈਣਾਂ ਨਵੀਂ ਸਿਲਾਈ ਸਿੱਖਦੀਆਂ ਨੇ, ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਆ ਵੀ ਦੀਦੀ ਤੁਹਾਡੀ ਵੀਡੀਓਜ਼ ਦੇਖ ਕੇ ਅਸੀਂ ਸਿਲਾਈ ਸਿੱਖ ਰਹੇ ਹਾਂ, ਦੇਖੋ, ਜਿਨ੍ਹਾਂ ਨੇ ਲਾਈਨਿੰਗ ਵਾਲਾ ਸੂਟ ਅਟੈਚ ਕਰਨਾ, ਸਿਲਾਈ ਕਰਨਾ ਨਾ, ਜਦੋਂ ਤੁਸੀਂ ਲਾਈਨਿੰਗ ਕਟਿੰਗ ਕਰਨੀ ਆ ਜਾਂ ਅਟੈਚ ਕਰਨੀ ਆ, ਲਾਈਨਿੰਗ ਧੋ ਕੇ ਵਾਸ਼ ਕਰਕੇ ਯੂਜ਼ ਕਰਨੀ ਆ ਤੇ ਲਾਈਨਿੰਗ ਆਪਾਂ ਬਿਲਕੁਲ ਵੀ ਜ਼ਿਆਦਾ ਨਹੀਂ ਕੱਟਣੀ ਹੈਗੀ, ਠੀਕ ਆ ਜੀ। ਆਹ ਦੇਖੋ, ਆਪਾਂ ਇਦਾਂ ਵਿਛਾ ਲਿਆ, ਇਧਰੋਂ ਵੀ ਮੈਂ ਜ਼ਿਆਦਾ ਨਹੀਂ ਰੱਖਿਆ ਤੇ ਆਪਾਂ ਇਧਰੋਂ ਵੀ ਜ਼ਿਆਦਾ ਨਹੀਂ ਰੱਖਣਾ। ਆ ਦੇਖੋ, ਇਧਰੋਂ ਵੀ ਆਪਾਂ ਜ਼ਿਆਦਾ ਨਹੀਂ ਰੱਖਣਾ। ਜਦੋਂ ਕਟਿੰਗ ਕਰਨੀ ਆ, ਦੇਖੋ ਜੀ ਆਪਾਂ ਕਿੱਦਾਂ ਕਰਨੀ ਆ। ਆ ਦੇਖੋ, ਮੈਂ ਇੱਥੋਂ ਲਾਈਨਿੰਗ ਦੀ ਕਟਿੰਗ ਕਰਨੀ ਸ਼ੁਰੂ ਕਰੂੰਗੀ। ਕੈਂਚੀ ਸਿਰਫ ਬਾਹਰ ਰੱਖੀ ਆ, ਕੋਈ ਆਪਾਂ ਅੱਧਾ ਇੰਚ ਲਾਈਨਿੰਗ ਨਹੀਂ ਜ਼ਿਆਦਾ ਕੱਟੀ, ਬਸ ਸਿਰਫ ਕੈਂਚੀ ਬਾਹਰ ਇਸ ਤਰ੍ਹਾਂ। ਦੇਖੋ ਜੀ, ਮੈਂ ਕਿਸੇ ਵੀ ਸੂਟ ਦੇ ਵਿੱਚ ਕਦੇ ਲਾਈਨਿੰਗ ਦੀ ਜਿਹੜੀ ਕਟਿੰਗ ਆ ਉਹ ਜ਼ਿਆਦਾ ਨਹੀਂ ਕੀਤੀ, ਕਦੇ ਕੋਈ ਪ੍ਰੋਬਲਮ ਨਹੀਂ ਆਉਂਦੀ। ਦੇਖੋ ਜੀ, ਆਪਣੀ ਕੁੜਤੀ ਦੀ ਲਾਈਨਿੰਗ ਦੀ ਕਟਿੰਗ ਹੋ ਗਈ। ਜਿਹੜਾ ਆਹ ਸਾਈਡ ਤੋਂ ਕੱਪੜਾ ਲਿਆ, ਲਾਈਨਿੰਗ ਦੇ ਸਾਈਡ ਤੋਂ, ਜੇ ਤੁਹਾਡੇ ਸਲਵਾਰ ਦੇ ਪੱਲਿਆਂ ਦੀ ਇੰਨੀ ਚੌੜਾਈ ਹੈਗੀ ਆ ਤਾਂ ਤੁਸੀਂ ਇਹਨੂੰ ਸਲਵਾਰ ਦੇ ਪੱਲਿਆਂ ਤੇ ਲਾ ਲਓ। ਜੇ ਨਾ ਇਹਦੀ ਚੌੜਾਈ ਘੱਟ ਆ ਤਾਂ ਆਹ ਕੰਨੀ ਨੂੰ ਕੰਨੀ ਉੱਪਰ ਰੱਖ ਕੇ ਆਪਾਂ ਜੋੜ ਲਾ ਲੈਣਾ। ਇਹ ਆ ਦੇਖੋ, ਇਹ ਇਸ ਤਰ੍ਹਾਂ ਜਿੱਦਾਂ ਪੱਗ ਦੀ ਸਿਲਾਈ ਲਾਉਣੇ ਹੁੰਦੇ ਆ, ਇਹਨੂੰ ਆਪਾਂ ਏਦਾਂ ਜੋੜ ਲਾ ਕੇ ਇਹਦੇ ਸੈਂਟਰ 'ਚ ਕੰਨੀ ਉੱਪਰ ਕੰਨੀ ਰੱਖ ਕੇ ਸਿਲਾਈ ਲੱਗ ਜੂ। ਇਹਨੂੰ ਆਪਾਂ ਬਾਹਾਂ ਥੱਲੇ ਅਟੈਚ ਕਰ ਸਕਦੇ ਆ। ਹੁਣ ਮੈਂ ਤੁਹਾਨੂੰ ਲਾਈਨਿੰਗ ਅਟੈਚ ਕਰਨੀ ਦੱਸੂੰਗੀ। ਸਭ ਤੋਂ ਪਹਿਲਾਂ ਆਪਾਂ ਲਾਈਨਿੰਗ ਦੇ ਦੋਵੇਂ ਪੱਲੇ ਲੈਣੇ ਆ, ਇਹ ਨੀਚੇ ਤੋਂ ਐਦਾਂ ਫੋਲਡ ਕਰਕੇ ਸਿਲਾਈ ਲਗਾ ਲੈਣੀ ਆ, ਠੀਕ ਹੈ ਜੀ। ਇਹ ਤੇ ਵੀ ਇਹ ਤੇ ਵੀ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਇਸ ਤਰ੍ਹਾਂ ਸਿਲਾਈ ਵਾਲਾ ਪਾਰਟ ਉੱਪਰ ਰੱਖ ਕੇ, ਠੀਕ ਹੈ ਜੀ, ਆ ਜਿਹੜਾ ਕਮੀਜ਼ ਦਾ ਕੱਪੜਾ ਇਹਨੂੰ ਐਦਾਂ ਰੱਖ ਕੇ ਆਪਾਂ ਇੱਥੋਂ ਸਿਲਾਈ ਲਾਉਣੀ ਸ਼ੁਰੂ ਕਰਾਂਗੇ। ਦੇਖੋ ਜੀ, ਆ ਉੱਪਰ ਤੋਂ ਇੱਥੋਂ ਐਦਾਂ ਫਿਰ ਨੀਚੇ ਤੱਕ, ਠੀਕ ਹੈ ਜੀ। ਉੱਥੋਂ ਫਿਰ ਧਾਗੇ ਦੀ ਕਟਿੰਗ ਕਰਕੇ ਇੱਧਰਲਾ ਪਾਰਟ ਰਹਿ ਜੂ, ਫਿਰ ਆਪਾਂ ਇਹ ਤੇ ਸਿਲਾਈ ਲਾ ਦੇਣੀ ਆ। ਸਿਲਾਈ ਲਾ ਕੇ ਆਪਾਂ ਤੁਹਾਨੂੰ ਕਾਟਾਂ ਪਾ ਕੇ ਦੱਸਦੇ ਆ। ਹਾਂਜੀ, ਆਹ ਦੇਖੋ ਆਪਾਂ ਸਿਲਾਈ ਲਗਾ ਲਈ। ਸਿਲਾਈ ਦੇਖੋ, ਪਹਿਲਾਂ ਆਪਾਂ ਨਾ ਆਹ ਉੱਪਰਲੀਆਂ ਸਿਲਾਈਆਂ ਲਾਉਣ ਤੋਂ ਪਹਿਲਾਂ ਆਪਾਂ ਲੇਡ ਫੋਲਡ ਕਰਨੀ ਆ, ਲੇਡ ਮੋੜਨੀ ਆ। ਇਹ ਦੇਖੋ ਆਪਾਂ ਦੇਖੋ ਜਿਹੜਾ ਆਹ ਪਾਸਾ ਇਹਨੂੰ ਆਪਾਂ ਉਲਟ ਪਾਸੇ ਦੇ ਨਾਲ ਜੋੜਤਾ, ਠੀਕ ਆ। ਫੇਰ ਆਪਾਂ ਸਿਲਾਈ ਇੱਥੋਂ ਲਾਉਣੀ ਸ਼ੁਰੂ ਕੀਤੀ ਆ, ਇੱਥੋਂ ਲਾ ਕੇ ਐਦਾਂ ਇੱਥੇ ਆ ਗਈ, ਇੱਥੋਂ ਧਾਗੇ ਦੀ ਕਟਿੰਗ ਕਰਕੇ ਫੇਰ ਆਪਾਂ ਸਿਲਾਈ ਲਾਉਣੀ ਆ। ਕਦੇ ਵੀ ਸਿਲਾਈ ਨੀਚੇ ਤੋਂ ਲਾਉਣੀ ਨਹੀਂ ਸ਼ੁਰੂ ਕਰਨੀ ਵੀ ਆਪਾਂ ਨੀਚੇ ਤੋਂ ਲਾ ਲੈਂਦੇ ਆ ਜੀ, ਐਂ ਕਰਕੇ ਇੱਕ ਵਾਰ ਚ ਕੰਪਲੀਟ ਹੋ ਜੂ। ਕਈ ਵਾਰੀ ਉੱਪਰ ਆ ਕੇ ਕੱਪੜਾ ਵੱਧ ਘੱਟ ਜਾਂਦਾ ਲਾਈਨਿੰਗ ਦਾ ਜਾਂ ਨੀਚੇ ਵਾਲਾ। ਦੇਖੋ ਹੁਣ ਨਾ ਤਾਂ ਆਪਣਾ ਲਓ ਕਮੀਜ਼ ਹਿੱਲੇ, ਆ ਲਓ, ਨਾ ਆਪਣੀ ਲਾਈਨਿੰਗ ਹਿੱਲੇ, ਕੋਈ ਵੀ ਚੀਜ਼ ਨਹੀਂ ਹਿੱਲੂਗੀ। ਤੇ ਆਪਾਂ ਹੁਣ ਇਹਦੀਆਂ ਦੇਖੋ ਜੀ, ਆ ਦੇਖੋ ਹੁਣ ਆਪਾਂ ਇਹਦੀ ਮਾਰਕਿੰਗ ਕਰਨੀ ਆ। ਆਪਾਂ ਕੱਪੜੇ ਨੂੰ ਪੱਲਿਆਂ ਨੂੰ ਏਦਾਂ ਚਾਰ ਤਹਿਾਂ ਦੇ ਵਿੱਚ ਫੋਲਡ ਕਰ ਲੈਣਾ ਗਾ।
ਆ ਦੇਖੋ ਜੀ, ਆਪਾਂ ਕੱਪੜੇ ਨੂੰ ਐਦਾਂ ਚਾਰ ਤਹਿਾਂ 'ਚ, ਇੱਕ, ਦੋ, ਤਿੰਨ, ਚਾਰ। ਦੇਖੋ, ਮੈਂ ਚਾਰੇ ਤਹਿਾਂ ਇਕੱਠੀਆਂ ਹੀ ਫੋਲਡ ਕਰਦੀ ਹੁੰਨੀ ਆ। ਮੈਨੂੰ ਐਦਾਂ ਸ਼ੁਰੂ ਤੋਂ ਆਦਤ ਲਾ ਲਓ, ਚਾਹੇ ਸੌਖਾ ਲਾ ਲਓ, ਠੀਕ ਆ ਜੀ। ਜੇ ਤੁਸੀਂ ਐਦਾਂ ਕਰਨਾ ਵੀ ਫਰੰਟ ਬੈਕ ਵਾਲਾ ਪੱਲਾ ਨੀਚੇ ਰੱਖ ਲਓ, ਫਰੰਟ ਵਾਲਾ ਉੱਪਰ ਰੱਖ ਲਓ, ਉਹ ਵੀ ਜੀ ਪੂਰੀ ਚੰਗੀ ਤਰ੍ਹਾਂ ਸੈੱਟ ਆ ਜਾਂਦਾ ਵਾ। ਆ ਚਾਰੇ ਦੇਖੋ, ਆਪਾਂ ਸਾਰਾ ਕੁਝ ਸੈੱਟ ਕਰਕੇ ਐਦਾਂ ਰੱਖ ਲਿਆ। ਹੁਣ ਮੈਂ ਤੁਹਾਨੂੰ ਕਾਟਾਂ ਦੱਸੂ ਵੀ ਆਪਾਂ ਬਾਈ ਤੇਈ breast ਦੇ ਵਿੱਚ ਕਾਟਾਂ ਕਿਵੇਂ ਪਾਉਣੀਆਂ ਨੇ, ਠੀਕ ਹੈ ਜੀ। ਦੇਖੋ, ਇਹਨਾਂ ਦਾ ਜਿਹੜਾ ਪਿਛਲਾ ਗਲਾ ਗਾ ਉਹ ਆਗਾ ਡੀਪ। ਇਹਨਾਂ ਦਾ ਜਿਹੜਾ ਪਿਛਲਾ ਗਲਾ ਜੀ ਉਹ ਹੈਗਾਗਾ ਸਾਢੇ ਛੇ ਸੱਤ ਇੰਚ ਤਿਆਰ ਆਗਾ, ਠੀਕ ਹੈ ਜੀ। ਇਹਨਾਂ ਦਾ ਪਿਛਲਾ ਗਲਾ ਹੈਗਾ, ਠੀਕ ਹੈ ਜੀ, ਸਾਢੇ ਛੇ ਸੱਤ ਆਪਾਂ ਤਿਆਰ ਰੱਖਣਾ। ਇਸ ਕਰਕੇ ਜਿਹੜਾ ਇਹਨਾਂ ਦਾ ਤੀਰਾ ਗਾ, ਤੀਰਾ ਆਪਾਂ ਸਾਢੇ ਛੇ ਹੀ ਰੱਖਣਾ ਗਾ, ਠੀਕ ਹੈ ਜੀ। ਤੀਰੇ ਆਪਾਂ ਵਧਾਉਣਾ ਘਟਾਉਣਾ ਕੁਛ ਨਹੀਂ, ਸਾਢੇ ਛੇ ਤੀਰਾ ਰੱਖਣਾ। ਜੇ ਤੁਸੀਂ ਐਸ ਨਾਪ 'ਚ ਗਲਾ ਛੋਟਾ ਰੱਖਦੇ ਹੋਗੇ, ਜਿੱਦਾਂ ਚਾਰ ਇੰਚ, ਤਿੰਨ, ਫਿਰ ਤੁਸੀਂ ਤੀਰਾ ਸੱਤ ਰੱਖਣਾ। ਜੇ ਤੁਸੀਂ ਗਲਾ ਇਸ ਤੋਂ ਵੀ ਡੀਪ ਪਾਉਣਾ, ਸੱਤ ਇੰਚ ਤੋਂ ਡੀਪ ਪਾਉਣਾ, ਤਾਂ ਤੁਸੀਂ ਤੀਰਾ ਜੀ ਛੇ ਰੱਖਣਾ ਗਾ, ਠੀਕ ਆ ਜੀ। ਤੀਰੇ ਤੇ ਮੇਰੀ ਸਪੈਸ਼ਲ ਵੀਡੀਓ ਵੀ ਪਾਈ ਹੋਈ ਆ। ਜੇ ਮੇਰੀ ਕਿਸੇ ਭੈਣ ਨੂੰ ਨਾ ਸਮਝ ਲੱਗਿਆ ਹੋਵੇ ਤਾਂ ਤੁਸੀਂ ਉਹ ਵੀਡੀਓ ਦੇਖੋ, ਤੁਹਾਨੂੰ ਹਰ ਇੱਕ ਸਾਈਜ਼ ਦਾ ਤੀਰਾ ਕੱਢਣਾ ਆ ਜਾਊਗਾ। ਹੁਣ ਦੇਖੋ, ਸਾਢੇ ਛੇ ਰੱਖ ਲਿਆ। ਜਿਹੜਾ ਮੋਢਾ ਉਹ ਦੇਖੋ ਜੀ, ਮੈਂ ਹਰ ਇੱਕ ਸਾਈਜ਼ 'ਚ, ਨਾਰਮਲ 'ਚ ਵੀ, ਹੈਵੀ 'ਚ ਵੀ, ਬੱਚਿਆਂ ਦੇ ਸੂਟਾਂ ਨੂੰ ਛੱਡ ਕੇ ਸਾਢੇ ਸੱਤ ਹੀ ਮੋਢਾ ਰੱਖਦੀ ਹਾਂ। ਆਹ ਲਓ, ਸਾਢੇ ਸੱਤ ਮੋਢਾ। ਇੱਥੋਂ ਦੇਖੋ, ਆਪਾਂ ਤੀਰਾ ਸਾਢੇ ਛੇ ਰੱਖਿਆ, ਇੱਥੇ ਆਪਾਂ ਹਾਫ ਇੰਚ ਘਟਾ ਦੇਣਾ। ਇੱਥੇ ਦੇਖੋ ਜੀ, ਆਪਾਂ ਛੇ ਕਰ ਦੇਣਾ, ਹਾਫ ਇੰਚ ਘਟਾਤਾ। ਇਹਦਾ ਦੇਖੋ ਜੀ, ਹੁਣ ਆਪਾਂ ਇੱਕ ਬਾਕਸ ਰੈਡੀ ਕਰ ਲੈਣਾ। ਬਾਕਸ ਦੇਖੋ, ਆਪਾਂ ਸਕੇਲ ਦੀ ਹੈਲਪ ਨਾਲ ਕਰਾਂਗੇ ਰੈਡੀ। ਮੇਰੀਆਂ ਬਹੁਤ ਭੈਣਾਂ ਦੇ ਬਾਈ breast ਲਈ, ਬਾਈ ਤੇਈ breast ਦੇ ਲਈ ਮੈਸੇਜ ਆ ਰਹੇ ਸੀ। ਦੇਖੋ ਜੀ, ਅੱਜ ਤੁਹਾਡੇ ਲਈ ਬਾਈ ਤੇਈ breast ਦੀਆਂ ਕਾਟਾਂ ਨੇ, ਸੇਮ ਹੀ ਪੈਂਦੀਆਂ ਨੇ ਬਾਈ ਦੀਆਂ ਵੀ, ਤੇਈ ਦੀਆਂ ਵੀ। ਤੇ ਇੱਥੇ ਹਾਫ ਘਟਾਇਆ, ਹਾਫ ਇੰਚ ਆਪਾਂ ਇੱਥੇ ਘਟਾਉਣਾ। ਆ ਲਓ ਜੀ, ਇਹ ਮੈਂ ਦੇਖੋ ਜੀ ਕਾਟ, ਮੈਂ ਕੋਈ ਫਰੰਟ ਵਾਲਾ ਪੱਲਾ ਡਾਊਨ ਨਹੀਂ ਕਰਨਾ ਹੈਗਾ, ਦੋਵੇਂ ਪੱਲਿਆਂ 'ਚ ਹੀ ਕਾਟ ਪਾਉਣੀ ਆ। ਫਰੰਟ ਵਾਲਾ ਪੱਲਾ ਤੁਸੀਂ ਸਾਈਡ ਸਿਲਾਈ ਵਾਲੀਆਂ ਵੀਡੀਓਜ਼ ਦੇਖ ਸਕਦੇ ਹੋ, ਉਹਦੇ ਵਿੱਚ ਆਪਾਂ ਡਾਊਨ ਕਰਾਂਗੇ, ਕਦੇ ਵੀ ਗਲਾ ਤੁਹਾਡਾ ਪਿੱਛੇ ਨਹੀਂ ਜਾਊਗਾ। ਹੁਣ ਦੇਖੋ, ਆਪਾਂ ਕਾਟ ਪਾਉਣੀ ਆ, ਫਰੰਟ ਵਾਲੀ ਪਾਵਾਂਗੇ ਜੀ ਦੇਖੋ ਇੱਕ ਇੰਚ ਤੇ ਤੇ ਬੈਕ ਵਾਲੀ ਦੋ ਇੰਚ ਤੇ। ਜਿਹੜੇ ਨਾ ਇਸ ਤੋਂ ਹੈਵੀ ਸਾਈਜ਼ ਨੇ, ਜਿੱਦਾਂ ਚੌਵੀ, ਪੱਚੀ, ਛੱਬੀ, ਸਤਾਈ, ਉਹਦੇ ਵਿੱਚ ਫਰੰਟ ਵਾਲੀ ਆਪਾਂ ਇੱਕ ਤੇ ਹੀ ਪਾਉਣੀ ਹੁੰਦੀ ਆ ਮੈਂ, ਤੇ ਜਿਹੜੀ ਬੈਕ ਵਾਲੀ ਆ ਉਹ ਤੁਸੀਂ ਢਾਈ ਕਰ ਸਕਦੇ ਹੋ, ਫਿਰ ਪਿਛਲੇ ਪਾਸਿਓਂ ਖਿੱਚਣੀ ਪੈਂਦੀ। ਹੁਣ ਦੇਖੋ, ਇਹਨਾਂ ਦਾ breast ਹੈਗੀ ਆ ਤੇਈ ਇੰਚ, ਤੇਈ ਦਾ ਹਾਫ ਹੋ ਗਿਆ ਸਾਢੇ ਗਿਆਰਾਂ ਇੰਚ। ਆਪਾਂ ਸਾਢੇ ਗਿਆਰਾਂ ਚ ਕੁਝ ਵੀ ਵਧਾਉਣਾ ਘਟਾਉਣਾ ਨਹੀਂ, ਆਪਾਂ ਸਾਢੇ ਗਿਆਰਾਂ ਇੰਚ ਤੇ ਮਾਰਕ ਕਰ ਲੈਣਾ। ਇੰਚੀ ਟੇਪ ਇੱਥੇ ਹੀ ਰੱਖਣਾ, ਐਦਾਂ ਫੋਲਡ ਕਰਕੇ ਇਹਦਾ ਹਾਫ ਕਰ ਲੈਣਾ। ਜਿੰਨਾ ਵੀ ਆਇਆ ਆਪਾਂ ਇੱਥੇ ਮਾਰਕ ਕਰ ਲੈਣਾ, ਇੱਕ ਨਿਸ਼ਾਨ ਆਪਾਂ ਪੰਜ ਇੰਚ ਤੇ ਲਾਉਣਾ। ਦੇਖੋ, ਜਿਹੜਾ ਇਹ ਪੰਜ ਇੰਚ ਤੇ ਨਿਸ਼ਾਨ ਲਾਉਣੇ ਹੁੰਨੇ ਆ, ਇਹ ਸਿਰਫ ਇਹਦੇ ਵਾਸਤੇ ਹੁੰਦਾ ਹੈ, ਜਿਹੜੀ ਕਾਟ ਆ ਇਹ ਸਿਰੇ ਤੱਕ ਹੀ ਪਾਉਣੀ ਆ। ਜਿਵੇਂ ਆ ਫਰੰਟ ਵਾਲੀ ਤਾਂ ਆਪਾਂ ਇੱਥੇ ਤੱਕ ਹੀ ਗਲਾਈ ਪਾਉਣੇ ਆਂਗੇ। ਇਹ ਬਸ ਇਹ ਹੁੰਦੀ, ਇਹ ਆਪਾਂ ਨਿਸ਼ਾਨ ਤਾਂ ਲਾਉਣੇ ਆ ਤਾਂ ਕਿ ਨਾ ਜੇ ਇੱਧਰ ਨੂੰ ਜ਼ਿਆਦਾ ਨਾ ਹੋਵੇ, ਇਸ ਤਰ੍ਹਾਂ ਨਾ ਬਣੇ। ਹੁਣ ਤੁਹਾਨੂੰ ਗਲਾਈ ਪਾ ਕੇ ਦਿਖਾਉਣੇ ਆ ਮੋਢੇ ਦੀ। ਆ ਲਓ ਜੀ, ਆ ਹੋ ਗਈ ਫਰੰਟ ਵਾਲੀ ਕਾਟ। ਹੁਣ ਇਸ ਤੋਂ ਬਾਅਦ ਆਪਣਾ ਨੈਕਸਟ ਸਟੈਪ ਹੈਗਾ ਵਾ ਸਾਈਡ ਸਿਲਾਈ ਦਾ। ਸਾਈਡ ਸਿਲਾਈ ਦੇਖੋ ਆਪਾਂ ਇਹਨਾਂ ਦੀ ਰੱਖਣੀ ਹੈਗੀ ਤੇਈ ਇੰਚ। ਇਹਨੇ ਬਣਨ ਤੋਂ ਬਾਅਦ ਨਾ ਬਾਈ ਇੰਚ ਰੈਡੀ ਰਹਿ ਜਾਣਾ, ਉੱਪਰ ਸਿਲਾਈ ਚ ਆ ਜਾਂਦਾ, ਇੱਥੇ ਸਿਲਾਈ ਚ ਆ ਜਾਂਦਾ, ਬਾਈ ਇੰਚ ਤਿਆਰ ਰਹਿ ਜੂ। ਇਹਨਾਂ ਦੀ ਆਪਾਂ ਕਮਰ ਦਾ ਨਿਸ਼ਾਨ ਲਾਉਣਾ ਸਾਢੇ ਚੌਦਾਂ ਇੰਚ ਤੇ, ਇੱਕ ਆਪਾਂ breast ਦੇ ਨੀਚੇ ਡਾਊਨ ਕਰਨਾ ਢਾਈ ਇੰਚ। ਆ ਲਓ ਜੀ, ਇਹ ਸੀਗੀ ਆਪਣੀਆਂ ਫਿਟਿੰਗ ਵਾਲੀ ਮਾਰਕਿੰਗ ਸੀਗੀ। ਹੁਣ ਦੇਖੋ breast ਦਾ ਨਿਸ਼ਾਨ ਲਾਇਆ ਹੋਇਆ, ਕਮਰ ਹੈਗੀ ਆ ਦੇਖੋ ਇਹਨਾਂ ਦੀ ਜੀ ਵੀਹ ਇੰਚ ਤਿਆਰ। ਜੇ ਤੁਸੀਂ ਪਲੋਈਆਂ ਪਾਉਣੀਆਂ ਨੇ ਤਾਂ ਆਪਾਂ ਵੀਹ ਦੇ ਵਿੱਚ ਇੱਕ ਇੰਚ ਪਲੱਸ ਕਰਨਾ, ਆਪਾਂ ਗਿਆਰਾਂ ਕਰ ਲੈਣਾ, ਦੋਵੇਂ ਪਾਸੇ ਇੱਕ ਇੱਕ ਇੰਚ ਪਲੱਸ ਹੋ ਜਾਊਗਾ ਜਿਹੜਾ ਕਿ ਪਲੋਈਆਂ ਚ ਆਊਗਾ। ਦੇਖੋ ਦਸ ਇੰਚ ਸੀ ਵੀਹ ਦਾ ਹਾਫ, ਦਸ ਵਿੱਚ ਇੱਕ ਇੰਚ ਪਲੱਸ ਕੀਤਾ ਆਪਾਂ ਗਿਆਰਾਂ ਇੰਚ ਤੇ ਮਾਰਕ ਕਰ ਲਿਆ। ਇਹਨਾਂ ਦੀ ਹਿੱਪ ਹੈਗੀ ਹੈ ਤੇਈ, ਤੇਈ ਦਾ ਹਾਫ ਸਾਢੇ ਗਿਆਰਾਂ, ਕੁਝ ਵੀ ਵਧਾਉਣਾ ਘਟਾਉਣਾ ਨਹੀਂ, ਇੱਥੇ ਮਾਰਕ ਕਰ ਲੈਣਾ। ਸਾਰੇ ਪੁਆਇੰਟਾਂ ਨੂੰ, ਮਾਰਕਿੰਗ ਨੂੰ ਸਾਰੀ ਨੂੰ ਆਪਾਂ ਇਦਾਂ ਸਕੇਲ ਨਾਲ ਮਿਲਾਉਣਾ ਗਾ। ਆ ਦੇਖੋ, ਆ ਇਦਾਂ ਸਿੱਧੀ ਲਾਈਨ, ਇਹਨੂੰ ਆਪਾਂ breast ਨਾਲ ਨਹੀਂ ਮਿਲਾਉਣਾ, ਆ ਢਾਈ ਇੰਚ ਵਾਲੇ ਪੁਆਇੰਟ ਨਾਲ ਮਿਲਾਉਣਾ ਗਾ। ਆ ਲਓ, ਇੱਥੋਂ ਇਦਾਂ ਨਾ ਗਲਾਈ ਪੈ ਜਾਂਦੀ ਹੁੰਦੀ ਹੈ ਇਦਾਂ, ਇੱਥੋਂ ਘਟਣ ਨਾਲ ਆਪਣੀ breast 'ਚ ਕੋਈ ਫਰਕ ਨਹੀਂ ਪਊਗਾ ਵੀ ਟਾਈਟ ਹੋ ਜੂ ਫਿਟਿੰਗ। ਹੁਣ ਦੇਖੋ ਜੀ ਆਪਾਂ ਰੱਖਣੀਆਂ ਨੇ ਪਲੋਈਆਂ, ਪਲੋਈਆਂ ਕਰਨੀਆਂ ਨੇ ਆਪਾਂ ਨੀਚੇ ਨੂੰ ਡਾਊਨ ਬਾਰਾਂ ਇੰਚ। ਇਹਨਾਂ ਦੀ ਲੈਂਥ ਰੱਖਣੀ ਹੈ ਜੀ ਆਪਾਂ ਸੱਤ ਇੰਚ। ਇਹਨਾਂ ਦੀ ਚੌੜਾਈ ਰੱਖਾਂਗੇ ਦੇਖੋ ਜੀ ਆਪਾਂ ਪੌਣੇ ਚਾਰ ਇੰਚ, ਠੀਕ ਹੈ ਜੀ, ਸਾਢੇ ਤਿੰਨ ਤੋਂ ਉੱਪਰ, ਚਾਰ ਤੋਂ ਨੀਚੇ। ਇਹਨਾਂ ਨੂੰ ਆਪਾਂ ਆਪਸ ਦੇ ਵਿੱਚ ਐਦਾਂ ਮਿਲਾ ਲੈਣਾ। ਹੁਣ ਦੇਖੋ ਮੇਰੀਆਂ ਬਹੁਤ ਭੈਣਾਂ ਦੇ ਮੈਸੇਜ ਆਉਂਦੇ ਆ ਵੀ ਸਾਨੂੰ ਸਾਈਡ ਵਾਲੀਆਂ ਪਲੋਈਆਂ ਪਾਉਣ 'ਚ ਬਹੁਤ ਪ੍ਰੋਬਲਮ ਆਉਂਦੀ ਆ। ਆਹ ਵਾਲੀ ਪਲੇਟ ਪਾ ਲਈ ਤੁਸੀਂ, ਇਦੋਂ ਬਾਅਦ ਨਾ ਸਾਈਡ ਵਾਲੀਆਂ ਪਲੋਈਆਂ ਦਾ ਇੱਕ ਹੀ ਫਾਰਮੂਲਾ ਹੁੰਦਾ ਵੀ ਆਪਾਂ ਕਮਰ ਤੋਂ ਇੱਕ ਇੰਚ ਉੱਪਰ ਪਾਉਣੀਆਂ ਨੇ, ਆਪਾਂ ਇੱਥੋਂ ਨਹੀਂ ਮਿਲਾਉਣਾ ਵੀ ਇੱਕ ਇੰਚ ਉੱਪਰ ਨਿਸ਼ਾਨ ਨਹੀਂ ਜੀ, ਆਪਾਂ ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਮਿਲਾ ਲੈਣਾ। ਚਲੋ ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਮਿਲਾ ਲੈਣਾ।
ਆ ਲਓ, ਢਾਈ ਢਾਈ ਇੰਚ ਦਾ ਪਾ ਦੇਣਾ ਆਪਾਂ ਇਹਨਾਂ ਦੇ ਵਿੱਚ ਫਰਕ। ਨਾਰਮਲ ਸਾਈਜ਼ ਜਿਹੜੇ ਪੰਦਰਾਂ, ਸੋਲਾਂ, ਸਤਾਰਾਂ breast ਹੁੰਦੇ ਆ, ਉਹਨਾਂ 'ਚ ਆਪਾਂ ਦੋ ਇੰਚ ਦਾ ਵੀ ਪਾ ਸਕਦੇ ਆ। ਆ ਲਓ, ਇਹ ਹੋ ਗਈ ਫਰੰਟ ਵਾਲੇ ਪੱਲੇ ਦੀ ਆਪਣੀ ਪ੍ਰੋਪਰ ਮਾਰਕਿੰਗ ਹੋ ਗਈ। ਹੁਣ ਆਪਾਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੇ ਆ। ਆ ਲਓ ਜੀ, ਹੁਣ ਦੇਖੋ ਕੀ ਕਰਨਾ, ਆਪਾਂ ਫਰੰਟ ਵਾਲਾ ਪੱਲਾ ਚੱਕ ਲੈਣਾ ਤੇ ਬੈਕ ਵਾਲਾ ਕੱਢ ਦੇਣਾ। ਬੈਕ ਵਾਲਾ ਪੱਲਾ ਕੱਢਣ ਤੋਂ ਬਾਅਦ ਆਪਾਂ ਨਾ ਇਹਨੂੰ ਐਦਾਂ ਹੀ ਰੱਖ ਲੈਣਾ। ਇਹ ਆ ਦੇਖੋ, ਆਪਾਂ ਫਰੰਟ ਵਾਲੀ ਕਾਟ ਪਾ ਦੇਣੀ ਹੈ। ਆ ਲਓ ਜੀ, ਆ ਹੋ ਗਈ ਫਰੰਟ ਵਾਲੀ ਕਾਟ। ਦੇਖੋ ਹੁਣ ਆਪਣੀ ਨਾ ਇੱਥੋਂ ਲਾਈਨਿੰਗ ਅਲੱਗ ਹੋ ਗਈ। ਇਹਨੂੰ ਤੁਸੀਂ ਪਲੇਟਾਂ ਪਾਉਣ ਤੋਂ ਪਹਿਲਾਂ ਵੱਡੇ ਬਖੇ ਦੇ ਨਾਲ ਐਦਾਂ ਸਿਲਾਈ ਲਗਾ ਲਓ। ਹੁਣ ਆਪਾਂ ਪੱਲੇ ਨੂੰ ਐਦਾਂ ਚੱਕਣਾ, ਐਦਾਂ ਨਾ ਫੋਲਡ ਕਰਕੇ ਪ੍ਰੈਸ ਕਰ ਲੈਣੀ ਆ ਹੱਥ ਨਾਲ। ਇੱਥੇ ਚਾਹੇ ਤੁਸੀਂ ਕੱਟ ਲਗਾ ਲਓ, ਚਾਹੇ ਤੁਸੀਂ ਐਦਾਂ ਨਿਸ਼ਾਨ ਲਾ ਲਓ। ਇਹ ਆ ਲਓ, ਸਾਰੀ ਮਾਰਕਿੰਗ ਆਪਣੀ ਇੱਧਰਲੀ ਸਾਈਡ ਆ ਗਈ। ਲਾਈਟ ਆਪਾਂ ਇਹਨੂੰ ਡਾਰਕ ਕਰ ਲੈਣਾ। ਆ ਦੇਖੋ ਦੇਖੋ ਜੀ, ਫਰੰਟ ਵਾਲਾ ਪੱਲਾ ਚੱਕਤਾ, ਹੁਣ ਇਹ ਆਪਣਾ ਬੈਕ ਵਾਲਾ ਪੱਲਾ ਗਾ। ਮੈਂ ਤੁਹਾਨੂੰ ਨਾ ਪਿਛਲੇ ਗਲੇ ਦੀ ਕਟਿੰਗ ਕਰਕੇ ਦਿਖਾਉਣੀ ਆ। ਹੁਣ ਦੇਖੋ, ਬੈਕ ਸਾਈਡ ਨੈਕ ਦੀ ਕਟਿੰਗ ਕਰਨ ਦੇ ਲਈ ਆਪਾਂ ਸਵਾ ਦੋ ਇੰਚ ਗਲੇ ਦੀ ਚੌੜਾਈ ਰੱਖਣੀ ਆ। ਨੀਚੇ ਨੂੰ ਆਪਾਂ ਡਾਊਨ ਕੀਤਾ ਦੇਖੋ ਜੀ ਸੱਤ ਇੰਚ, ਇੱਥੋਂ ਵੀ ਆਪਾਂ ਸਵਾ ਦੋ ਹੀ, ਇੱਥੋਂ ਆਪਾਂ ਇਦਾਂ ਗਲਾਈ ਪਾ ਦੇਣੀ ਆ। ਆ ਲਓ ਜੀ, ਇਹਦੀ ਕਰ ਲੈਣੀ ਆ ਆਪਾਂ ਕਟਿੰਗ। ਆ ਲਓ ਜੀ, ਆ ਹੋ ਗਈ ਆਪਣੀ ਪਿਛਲੇ ਗਲੇ ਦੀ ਕਟਿੰਗ। ਗਲੇ ਦੀ ਕਟਿੰਗ ਕਰਨ ਤੋਂ ਬਾਅਦ ਆਪਾਂ ਪਲੇਟਸ ਦੇ ਨਿਸ਼ਾਨ ਲਾਉਣੇ ਆ ਸੇਮ ਫਰੰਟ ਵਾਲਿਆਂ ਵਾਂਗੂ ਬਾਰਾਂ ਇੰਚ ਡਾਊਨ, ਤੇ ਜਿਹੜੀ ਇਹਨਾਂ ਦੀ ਲੈਂਥ ਆ ਇਹ ਆਪਾਂ ਇੱਕ ਇੰਚ ਵਧਾ ਕੇ ਰੱਖਣੀ ਆ, ਫਰੰਟ ਸੱਤ ਤੇ ਬੈਕ ਅੱਠ। ਇਹ ਆਪਾਂ ਡੇਢ ਇੰਚ ਵੀ ਵਧਾ ਸਕਦੇ ਆ, ਦੋ ਵੀ ਵਧਾ ਸਕਦੇ ਆ, ਦੋ ਤੋਂ ਜ਼ਿਆਦਾ ਨਹੀਂ, ਹਿੱਪ ਤੋਂ ਨੀਚੇ ਨਹੀਂ ਪਲੇਟ ਲੈ ਕੇ ਜਾਣੀ। ਪੌਣੇ ਚਾਰ ਇੰਚ ਇਹਨਾਂ ਦੀ ਆਪਾਂ ਰੱਖਣੀ ਆ ਚੌੜਾਈ ਸੇਮ ਫਰੰਟ ਵਾਲਿਆਂ ਵਾਂਗੂ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਪਿਛਲੀ ਪਲੇਟ ਇੱਕ ਇੰਚ ਲੰਬੀ ਕਿਉਂ ਰੱਖਦੇ ਆ। ਦੇਖੋ ਜੀ, ਫਿਰ ਪਿੱਛੇ ਨਾ ਕਮਰ ਦੇ ਨਿਸ਼ਾਨ ਜਿੱਥੇ ਲੱਗਦਾ ਹੁੰਦਾ ਇੱਥੇ ਤੇ ਹਿੱਪ ਦੇ ਵਿਚਾਲੇ ਪਿੱਛੇ ਝੋਲ ਨਹੀਂ ਪੈਂਦਾ, ਬੁਲਬੁਲਾ ਜਿਹਾ ਬਣ ਜਾਂਦਾ, ਉਹ ਨਹੀਂ ਬਣਦਾ। ਇਸ ਤਰ੍ਹਾਂ ਦੇਖੋ ਜੀ, ਆਪਾਂ ਪਿੱਛੇ ਦੂਸਰੀ ਸਾਈਡ ਪਲੋਈਆਂ ਦੇ ਨਿਸ਼ਾਨ ਲੈ ਜਾਣੇ ਨੇ। ਆਹ ਹੋ ਗਈ ਜੀ ਆਪਣੀ ਦੋਵੇਂ ਪੱਲਿਆਂ ਦੀ ਮਾਰਕਿੰਗ। ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਾਟ ਪਾ ਕੇ ਦਿਖਾਉਣੇ ਆ। ਦੇਖੋ ਜੀ, ਆਪਣਾ ਬਾਹਾਂ ਦਾ ਕੱਪੜਾ ਆਪਾਂ ਸਿੱਧੇ ਪਾਸੇ ਨਾਲ, ਜਿਹੜਾ ਪ੍ਰਿੰਟਡ ਸਿੱਧਾ ਪਾਸਾ ਦੇਖੋ, ਦੋਵਾਂ ਨੂੰ ਜੋੜ ਕੇ ਰੱਖਿਆ। ਦੋਵੇਂ ਪੱਲੇ ਨੇ, ਚਾਰ ਤਹਿਾਂ ਹੋ ਗਈਆਂ, ਯਾਨੀ ਕਿ ਦੋਵੇਂ ਬਾਹਾਂ ਦੀ ਇਕੱਠੀ ਕਟਿੰਗ ਆ ਗਈ। ਆ ਦੇਖੋ, ਇੰਨਾ ਹਿੱਸਾ ਆਪਣਾ ਦੇਖੋ ਜੀ ਸਿਲਾਈ 'ਚ ਚਲਿਆ ਜਾਂਦਾ। ਠੀਕ ਆ ਜੀ, ਆਪਾਂ ਫਰੰਟ ਵਾਲਾ ਪੱਲਾ ਨਾਪਣਾਗਾ, ਕਾਟ ਆਪਣੀ ਪਈ ਹੋਈ ਆ। ਇਹਨੂੰ ਸੈੱਟ ਕਰਕੇ ਇੱਥੇ ਇੰਚੀ ਟੇਪ ਰੱਖ ਲਿਆ। ਇਹ ਇੱਕ ਉਂਗਲ ਨਾਲ ਇੰਚੀ ਟੇਪ ਦੱਬਣਾ, ਦੂਸਰੀ ਦੇ ਨਾਲ ਆਪਾਂ ਘੁਮਾਉਣਾ। ਆ ਲਓ ਜੀ, ਤੇਈ ਬ੍ਰੈਸਟ ਵਾਲਿਆਂ ਦਾ ਦੇਖੋ ਆਹ ਵਾਲੀ ਕੁੜਤੀ ਤੋਂ ਸਾਢੇ ਦਸ ਇੰਚ ਮੋਢਾ ਆਇਆ ਵਾ। ਠੀਕ ਆ ਜੀ, ਆਪਾਂ ਦਸ ਇੰਚ ਤੇ ਕਟਿੰਗ ਕਰਨੀ ਆ। ਇਹ ਆ ਲਓ, ਦਸ ਇੰਚ ਨੀਚੇ ਨੂੰ ਡਾਊਨ ਕਰਨਾ ਆਪਾਂ ਤਿੰਨ ਇੰਚ, ਤਿੰਨ ਇੰਚ ਡਾਊਨ, ਉੱਪਰੋਂ ਢਾਈ ਇੰਚ। ਇਹਨਾਂ ਨੂੰ ਆਪਾਂ ਆਪਸ ਦੇ ਵਿੱਚ ਇਹ ਇਸ ਤਰ੍ਹਾਂ ਮਿਲਾ ਲੈਣਾ। ਆ ਲਓ ਜੀ, ਇਹਨਾਂ ਨੂੰ ਮਿਲਾਉਣ ਤੋਂ ਬਾਅਦ ਇਹਦਾ ਕਰ ਲੈਣਾ ਆਪਾਂ ਹਾਫ। ਇਹ ਆ ਲਓ, ਹੁਣ ਦੇਖੋ ਆਪਾਂ ਬਾਂਹ 'ਚ ਫਰੰਟ ਵਾਲੀ ਕਮੀਜ਼ 'ਚ ਫਰੰਟ ਵਾਲੀ ਕਾਟ ਮੋਢੇ ਦੀ ਇੱਕ ਇੰਚ ਪਾਈ ਸੀ, ਆਪਾਂ ਇੱਥੇ ਵੀ ਇੱਕ ਹੀ ਪਾਉਣੀ ਆ, ਹਾਫ ਹਾਫ ਇੰਚ ਦੋਵੇਂ ਪਾਸੇ, ਤੇ ਇਸ ਤਰ੍ਹਾਂ ਆਪਾਂ ਇਹਦੀ ਗਲਾਈ ਪਾ ਲੈਣੀ ਆ। ਆ ਲਓ ਜੀ, ਇਹ ਹੋ ਗਈ ਆਪਣੀ। ਤੇ ਇਹਨਾਂ ਦੀ ਮੂਹਰੀ ਹੈਗੀ ਆ ਦੇਖੋ ਜੀ ਸਾਢੇ ਛੇ ਇੰਚ, ਦੋ ਇੰਚ ਐਕਸਟਰਾ। ਤੇ ਆਹ ਵਾਲੇ ਕੱਪੜੇ ਨੂੰ ਪੁਆਇੰਟਾਂ ਨੂੰ ਇਸ ਤਰ੍ਹਾਂ ਮਿਲਾ ਲੈਣਾ। ਆਹ ਹੋ ਗਿਆ ਆਪਣਾ ਐਕਸਟਰਾ ਮਾਰਜਨ ਦਾ ਕੱਪੜਾ। ਇਹਦੀ ਕਰ ਦੇਣੀ ਆ ਆਪਾਂ ਕਟਿੰਗ। ਆ ਲਓ ਜੀ, ਐਕਸਟਰਾ ਕੱਪੜੇ ਦੀ ਚਾਹੇ ਤੁਸੀਂ ਪਹਿਲਾਂ ਕਟਿੰਗ ਕਰ ਲਓ, ਚਾਹੇ ਬਾਅਦ ਵਿੱਚ। ਆ ਹੁਣ ਦੋ ਪੱਲੇ ਚੱਕਣੇ ਆ ਤੇ ਦੋ ਨੀਚੇ ਛੱਡ ਦੇਣੇ ਆ। ਆ ਲਓ, ਇਹ ਫਰੰਟ ਵਾਲੀ ਕਾਟ ਆਪਾਂ ਸਿਰਫ ਜਿਹੜਾ ਲੀਫ ਬਣਿਆ ਨਾ ਆਪਣਾ ਪੱਤਾ ਆਹ ਵਾਲਾ, ਇਹਨੂੰ ਆਪਾਂ ਸਿਰਫ ਫਰੰਟ ਵਾਲੇ ਦੋ ਪੱਲਿਆਂ 'ਚ ਹੀ ਪਾਉਣੀ ਆ। ਆ ਲਓ, ਆਹ ਪੈ ਗਈ ਆਪਣੀ ਬਾਂਹ ਦੀ ਕਾਟ। ਤੇ ਜਿਹੜੀ ਆਪਾਂ ਲਾਈਨਿੰਗ ਕਟਿੰਗ ਕਰਨੀ ਆ ਬਾਂਹ ਦੀ, ਆ ਦੇਖੋ ਆਪਣਾ ਜੋੜ ਪਾਇਆ ਹੋਇਆ। ਆ ਦੇਖੋ ਜੀ, ਆਪਾਂ ਬਾਂਹ ਦੀਆਂ ਕਾਟਾਂ ਪਾਉਣ ਤੋਂ ਬਾਅਦ ਆ ਦੋਵੇਂ ਤਹਿਾਂ ਨੇ ਇਸ ਤਰ੍ਹਾਂ ਦੇਖੋ ਜੀ ਆਪਾਂ ਲਾਈਨਿੰਗ ਦੀ ਕਟਿੰਗ ਕਰ ਲੈਣੀ ਹੈ। ਲਾਈਨਿੰਗ ਦੀ ਕਟਿੰਗ ਜਦੋਂ ਆਪਾਂ ਕਾਟਾਂ ਪਾਉਣ ਤੋਂ ਬਾਅਦ ਕਰਦੇ ਆ ਨਾ, ਫਿਰ ਐਦਾਂ ਨਹੀਂ ਰਹਿੰਦਾ ਵੀ ਆਹ ਵਾਲਾ ਕੱਪੜਾ ਹਿੱਲੂਗਾ ਜਾਂ ਕੋਈ ਹੋਰ ਪ੍ਰੋਬਲਮ ਆਊਗੀ।
ਆ ਲਓ ਜੀ, ਆ ਹੋ ਗਈ ਆਪਣੀ ਦੋਵੇਂ ਬਾਹਾਂ ਦੀ ਲਾਈਨਿੰਗ ਦੀ ਕਟਿੰਗ, ਠੀਕ ਹੈ ਜੀ। ਆ ਲਓ, ਆ ਲਾਈਨਿੰਗ ਹੋ ਗਈ, ਆ ਆਪਣੀ ਕੁੜਤੀ ਦੀ ਕਟਿੰਗ ਹੋ ਗਈ। ਇਸ ਤਰ੍ਹਾਂ ਆਪਾਂ ਆਪਣੀ ਲਾਈਨਿੰਗ ਵਾਲੀ ਕੁੜਤੀ ਨੂੰ ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਦੇ ਵਿੱਚ ਕਟਿੰਗ ਕਰ ਸਕਦੇ ਆ। ਇੱਥੇ ਤੁਸੀਂ ਵੱਡੇ ਵਖੇ ਦੇ ਨਾਲ ਦੁਬਾਰਾ ਸਿਲਾਈ ਲਗਾ ਲਓ, ਮੋਢੇ ਵਾਲਾ ਜਿਹੜਾ ਆਪਣਾ ਅਲੱਗ ਹੋ ਗਿਆ। ਫਿਰ ਤੁਸੀਂ ਬੇਫਿਕਰ ਹੋ ਕੇ ਸੂਟ ਦੀ ਸਿਲਾਈ ਕਰੋ, ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਜੇ ਤੁਹਾਨੂੰ ਲਾਈਨਿੰਗ ਕਟਿੰਗ ਕਰਨ ਦਾ, ਲਾਈਨਿੰਗ ਨੂੰ ਜੋੜਨ ਦਾ ਤਰੀਕਾ ਸਮਝ ਆਇਆ ਹੋਵੇ, ਬਾਈ ਤੇਈ breast ਦੀਆਂ ਕਾਟਾਂ ਬਾਰੇ ਪਤਾ ਲੱਗ ਗਿਆ ਹੋਵੇ, ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।